ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੰਸਾਰ ਚੱਲ ਰਿਹਾ ਹੈ, ਚਲਾਇਮਾਨ ਹੈ, ਚੱਲ ਰਿਹਾ, ਚਲਾਇਮਾਨ ਹੈ, ਚੰਚਲ ਹੈ। ਨਿਰੰਕਾਰ ਨਿਹਚਲ ਹੈ। ਉਹ ਜੋ ਨਿਹਚਲ ਨਿਰੰਕਾਰ ਹੈ, ਆਕਾਰ ਤੋਂ ਰਹਿਤ ਪ੍ਰਕਾਸ਼ ਸਰੂਪ, ਉਸ ਤੋਂ ਇੱਕ ਦਿਨ ਧਮਾਕਾ ਹੋਇਆ। ਪਰ ਜਦੋਂ ਧਮਾਕਾ ਹੋਇਆ, ਆਵਾਜ਼ ਹੋਈ, ਧੁੰਦ ਹੀ ਧੁੰਦ ਸੀ। ਅਰਬਦ ਨਰਬਦ, ਨਰਾਂ ਤੋਂ ਪਹਿਲੇ, ਸਮੇਂ ਤੋਂ ਪਹਿਲੇ, ਆਕਾਰ ਤੋਂ ਪਹਿਲੇ ਧੁੰਦ ਹੀ ਧੁੰਦ ਸੀ। ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ ਵਾਕ, ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਮਹਾਰਾਜ ਕਹਿੰਦੇ ਨੇ, ਇਹ ਵੀ ਸੁਣ ਲਓ, ਇਹ ਜ਼ਮੀਨ ਨਹੀਂ ਸੀ, ਆਸਮਾਨ ਵੀ ਨਹੀਂ ਸੀ। ਨਾ ਦਿਨ ਰੈਨ ਚੰਦ ਨਾ ਸੂਰਜ ਸੁੰਨੇ ਸੁੰਨ ਰਹਾਏਗਾ। ਇਹ ਚੰਦਰਮਾ ਵੀ ਨਹੀਂ ਸੀ, ਸੂਰਜ ਵੀ ਨਹੀਂ ਸਨ, ਤਾਰੇ ਵੀ ਨਹੀਂ ਸਨ, ਜ਼ਮੀਨ ਵੀ ਨਹੀਂ ਸੀ, ਆਸਮਾਨ ਵੀ ਨਹੀਂ ਸੀ, ਇਹ ਮਨੁੱਖ ਵੀ ਨਹੀਂ ਸਨ, ਇਹ ਆਕਾਰ ਵੀ ਨਹੀਂ ਸੀ, ਸਿਰਫ ਧੁੰਦ ਹੀ ਧੁੰਦ ਸੀ। ਗੁਰੂ ਨਾਨਕ ਕਿਤਨੇ ਸਮੇਂ ਤੱਕ ਧੁੰਦ ਰਹੀ ਕੋਈ ਕਹਿ ਨਹੀਂ ਸਕਦਾ, ਕਿਉਂਕਿ ਸਮਾਂ ਤੇ ਹੈ ਹੀ ਨਹੀਂ ਸੀ। ਸਮੇਂ ਨੂੰ ਨਾਪਿਆ ਜਾਂਦਾ ਦਿਨ ਕਰਕੇ, ਰਾਤ ਕਰਕੇ। ਮਹਾਰਾਜ ਕਹਿੰਦੇ ਨਾ ਦਿਨ ਰੈਨ ਚੰਦ ਨਾ ਸੂਰਜ, ਦਿਨ ਤੇ ਰਾਤ ਤੇ ਹੈ ਹੀ ਨਹੀਂ ਸੀ, ਦਿਨ ਰਾਤ ਨਹੀਂ ਸੀ। ਪਰਮਾਤਮਾ ਦੀ ਦੁਨੀਆ 'ਚ ਦਿਨ ਰਾਤ ਨਹੀਂ ਹੈ, ਇਹ ਵੀ ਸੋਚ ਲਓ। ਭਗਤ ਕਬੀਰ ਨੇ ਖੁੱਲ੍ਹ ਕੇ ਕਹਿ ਦਿੱਤਾ ਹੈ, ਉਸ ਦੀ ਦੁਨੀਆ 'ਚ ਦਿਨ ਰਾਤ ਨਹੀਂ ਹੈ। ਦਿਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਵਸੈ ਨਿਰੰਕਾਰਾ। ਕਹਿਤ ਕਬੀਰ ਨਰ ਤਿਸੇ ਧਿਆਵੋ, ਬਾਵਰਿਆ ਸੰਸਾਰਾ। ਐ ਪਾਗਲ ਸੰਸਾਰੀਓ, ਉਸ ਦਾ ਚਿੰਤਨ ਕਰੋ ਜਿਹਦੀ ਦੁਨੀਆ 'ਚ ਨਾ ਦਿਨ ਹੈ ਨਾ ਰਾਤ। ਭਗਤ ਕਬੀਰ, ਦਿਨ ਰੈਨ ਵੇਦ ਨਹੀਂ ਸ਼ਾਸਤਰ, ਇਹਨਾਂ ਧਰਮ ਗ੍ਰੰਥਾਂ ਦੀ ਵੀ ਪਹੁੰਚ ਨਹੀਂ, ਵੇਦਾਂ ਤੇ ਸ਼ਾਸਤਰ। ਦਿਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰ। ਉੱਥੇ ਨਿਰੰਕਾਰ ਹੈ, ਆਕਾਰ ਤੋਂ ਰਹਿਤ। ਉਹ ਜੋ ਆਕਾਰ ਤੋਂ ਰਹਿਤ ਨਿਰੰਕਾਰ ਹੈ, ਉਸ ਤੋਂ ਇੱਕ ਆਵਾਜ਼ ਹੋਈ। ਕਦੋਂ ਹੋਈ? ਸਮਾਂ ਹੀ ਨਹੀਂ ਸੀ, ਕਦੋਂ ਹੋਈ?
ਬਸ ਇੱਕ ਧਮਾਕਾ ਹੋਇਆ, ਇੱਕ ਆਵਾਜ਼ ਹੋਈ, ਇੱਕ ਕਵਾਓ ਹੋਇਆ। ਕਵਾਓ ਧਮਾਕਾ, ਕਵਾਓ ਬਹੁਤ ਵੱਡੀ ਗੁੰਜਾਰਮਈ ਆਵਾਜ਼, ਇੱਕ ਕਵਾਓ ਹੋਇਆ। ਉਸੇ ਕਵਾਓ ਤੋਂ, ਉਸੇ ਧਮਾਕੇ ਤੋਂ, ਉਸੇ ਆਵਾਜ਼ ਤੋਂ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਤੇ ਜ਼ਿੰਦਗੀ ਦਾ ਦਰਿਆ ਕੀ ਹੈ? ਸੂਰਜ। ਉਸੇ ਹੀ ਆਵਾਜ਼ ਤੋਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਸੂਰਜ ਬਣ ਗਏ। ਉਸੇ ਹੀ ਆਵਾਜ਼ ਤੋਂ। ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਅੱਗੇ ਵਧਣ ਤੋਂ ਪਹਿਲੇ ਦੁਹਰਾ ਦਿਆਂ, ਉਹ ਕਵਾਓ ਕੀ ਸੀ, ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਸਦੇ ਨੇ। ਉਹ ਕਵਾਓ ਕੀ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ। ਉਹ ਕਵਾਓ, ਉਹ ਧਮਾਕਾ, ਉਹ ਆਵਾਜ਼ ਕੀ ਸੀ, ਕਬੀਰ ਵੀ ਦੱਸਦੇ ਨੇ, ਸਵਾਮੀ ਮਹਾਵੀਰ ਵੀ ਦੱਸਦੇ ਨੇ, ਉਪਨਿਸ਼ਦਾਂ ਦੇ ਰਿਸ਼ੀ ਵੀ ਦੱਸਦੇ ਨੇ। ਪਹਿਲਾ ਬੋਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮੈਂ ਤੁਹਾਡੇ ਸਾਹਮਣੇ ਰੱਖਾਂ। ਜਾਪ ਸਾਹਿਬ ਪੜ੍ਹਦੇ ਹੋ ਆਪ। ਸਾਹਿਬ ਕਹਿੰਦੇ ਨੇ ਓੰਕਾਰ ਆਦ ਕਥਨੀ ਅਨਾਦ। ਓੰਕਾਰ ਆਦਿ ਧੁਨ ਹੈ, ਪਹਿਲੀ ਆਵਾਜ਼ ਹੈ, ਬ੍ਰਹਮੰਡ ਦੀ ਪਹਿਲੀ ਆਵਾਜ਼ ਹੈ। ਇਸ ਤੋਂ ਪਹਿਲੇ ਆਵਾਜ਼ ਦੀ ਦੁਨੀਆ, ਸ਼ਬਦ ਦੀ ਦੁਨੀਆ ਨਹੀਂ ਸੀ, ਕੋਈ ਧੁਨ ਨਹੀਂ ਸੀ। ਸੁੰਨ ਹੀ ਸੁੰਨ ਸੀ, ਸਨਾਟਾ ਹੀ ਸਨਾਟਾ ਸੀ, ਕੋਈ ਆਵਾਜ਼ ਨਹੀਂ ਸੀ। ਉਸੇ ਹੀ ਸੁੰਨ ਮੰਡਲ ਦੇ ਵਿੱਚ, ਉਸੇ ਹੀ ਸਨਾਟੇ ਦੇ ਵਿੱਚ, ਉਸੇ ਹੀ ਨਿਰਾਕਾਰ ਦੇ ਵਿੱਚ ਇੱਕ ਧਮਾਕਾ ਹੋਇਆ, ਇੱਕ ਕਵਾਓ ਹੋਇਆ ਕਿ ਓੰਕਾਰ ਆਦ ਕਥਨੀ ਅਨਾਦ, ਅਨਾਦਿ ਕਥਨੀ, ਭਾਵ ਪਹਿਲੀ ਕਥਨੀ, ਪਹਿਲੀ ਆਵਾਜ਼, ਪਹਿਲਾ ਬੋਲ ਕਿਹੜਾ? ਓੰਕਾਰ ਆਦ, ਆਦਿ ਬੋਲ, ਪਹਿਲਾ ਬੋਲ ਬ੍ਰਹਮੰਡ ਦੇ ਵਿੱਚ ਪ੍ਰਗਟ ਹੋਇਆ ਓੰਕਾਰ, ਓੰਕਾਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ। ਓੰਕਾਰ ਆਦ ਕਥਨੀ ਅਨਾਦ। ਕਿਸੇ ਨੂੰ ਭਗਤ ਕਬੀਰ ਕਹਿੰਦੇ ਨੇ ਓੰਕਾਰ ਆਦ ਮੈਂ ਜਾਣਾ, ਓੰਕਾਰ ਦੀ ਧੁਨ ਨੂੰ ਮੈਂ ਅਨਾਦਿ ਕਰਕੇ ਜਾਣਾ, ਪਹਿਲੀ ਧੁਨ ਕਰਕੇ ਜਾਣਾ। ਇਸ ਤੋਂ ਪਹਿਲੇ ਕੋਈ ਧੁਨ ਦੀ ਦੁਨੀਆ ਨਹੀਂ ਸੀ, ਆਵਾਜ਼ ਦੀ ਦੁਨੀਆ ਨਹੀਂ ਸੀ। ਭਗਤ ਕਬੀਰ। ਇਸ ਤੋਂ ਪਤਾ ਚੱਲਦਾ ਹੈ ਕਬੀਰ ਦੀ ਵੀ ਪ੍ਰਭੂ ਦੇ ਸੰਬੰਧ ਵਿੱਚ ਸਾਧਨਾ ਬੜੀ ਗਹਿਰੀ ਸੀ, ਸਮਝ ਬੜੀ ਉੱਚੀ ਸੀ। ਇਸ ਵਾਸਤੇ ਭਗਤ ਬਾਣੀ ਦੇ ਵਿੱਚ ਕਬੀਰ ਸਿਰਮੌਰ ਹੈ, ਸਿਰਮੌਰ ਹੈ। ਕਬੀਰ ਕਹਿੰਦੇ ਨੇ ਓੰਕਾਰ ਆਦ ਮੈਂ ਜਾਣਾ, ਲਿਖਿਆ ਮੇਟੇ ਤਾਏ ਨਾ ਮਾਨਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਖਿਆਲ ਆਇਆ ਕੋਈ ਹੋਰ ਹੋਰ ਆਵਾਜ਼ਾਂ ਨਾ ਦੱਸਣ ਲੱਗ ਪੈਣ, ਓੰਕਾਰ ਨਾਲ ਏਕਾ ਜੋੜ ਦਿੱਤਾ। ਇੱਕ ਓੰਕਾਰ, ਇੱਕ ਇਹੀ ਧੁਨ ਹੈ, ਦੂਜੀ ਤੀਜੀ ਨਹੀਂ ਹੈ, ਚੌਥੀ ਪੰਜਵੀਂ ਨਹੀਂ ਹੈ, ਇਹੀ ਹੈ।
ਇਹ ਗੱਲ ਵੱਖਰੀ ਹੈ ਕਿ ਜਿਹੜੀ ਬਾਣੀ ਗੁਰੂ ਨਾਨਕ ਨੇ ਰਚੀ ਹੈ ਉਸ ਦਾ ਨਾਂ ਓੰਕਾਰ ਰੱਖਿਆ, ਇੱਕ ਓੰਕਾਰ ਨਹੀਂ ਰੱਖਿਆ। ਸਿੱਧ ਗੋਸ਼ਟ ਤੋਂ ਪਹਿਲੇ ਇੱਕ ਬਾਣੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਗੁਰੂ ਨਾਨਕ ਦੀ ਲੰਬੀ ਬਾਣੀ ਜਪਜੀ ਸਾਹਿਬ, ਸਿੱਧ ਗੋਸ਼ਟ ਔਰ ਆਸਾ ਪੱਟੀ ਲਿਖੀ, ਔਰ ਫਿਰ ਇਹ ਦੱਖਣੀ ਓੰਕਾਰ। ਇੱਕ ਬਾਣੀ ਦਾ ਨਾਂ ਜਿਵੇਂ ਜਪ ਹੈ, ਇੱਕ ਬਾਣੀ ਦਾ ਨਾਮ ਹੀ ਓੰਕਾਰ ਹੈ। ਰਾਮਕਲੀ ਦੱਖਣੀ ਵਿੱਚ ਆਰੰਭ ਇਸ ਤਰ੍ਹਾਂ ਕਰਦੇ ਨੇ, ਇੱਕ ਓੰਕਾਰ ਇੱਕ ਦੀ ਵਰਤੋਂ ਨਹੀਂ ਕਰਦੇ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭੈ, ਓੰਕਾਰ ਵੇਦ ਨਿਰਮੈ। ਓੰਕਾਰ ਓੰਕਾਰ ਬਾਰ ਬਾਰ ਕਹੀ ਜਾਂਦੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਵਿੱਚ ਇੱਕ ਤੀਰਥ ਮੌਜੂਦ ਹੈ, ਚਾਰ ਹਜ਼ਾਰ ਸਾਲ ਪੁਰਾਣਾ ਹੈ। ਉੱਥੋਂ ਦੇ ਬਣੇ ਹੋਏ ਮੰਦਰਾਂ ਬਾਰੇ ਵੀ ਕਹਿ ਰਹੇ ਨੇ ਇਹ ਘੱਟ ਤੋਂ ਘੱਟ ਢਾਈ ਤਿੰਨ ਹਜ਼ਾਰ ਸਾਲ ਪੁਰਾਣਾ ਹੈ। ਪਹਾੜਾਂ ਨੂੰ ਤਰਾਸ਼ ਕੇ ਬਣਾਏ ਗਏ ਨੇ, ਪੱਥਰਾਂ ਨੂੰ ਤਰਾਸ਼ ਕੇ ਬਣਾਏ ਗਏ ਨੇ। ਕਿੱਥੇ ਬਣਾਏ ਗਏ ਨੇ? ਉਸ ਸ਼ਹਿਰ ਦਾ, ਉਸ ਤੀਰਥ ਦਾ ਨਾਂ ਹੈ ਓੰਕਾਰ। ਇੰਦੌਰ ਤੋਂ ਚਾਲੀ ਮੀਲ ਦੀ ਦੂਰੀ ਤੇ ਨਰਮਦਾ ਦੇ ਕੰਢੇ ਤੇ ਜਿਹੜਾ ਸਭ ਤੋਂ ਵੱਡਾ ਮੰਦਰ ਬਣਿਆ, ਉਸ ਮੰਦਰ ਦਾ ਨਾਂ ਹੈ ਓੰਕਾਰ ਮੰਦਰ। ਉਸ ਮੰਦਰ ਤੋਂ ਸਿਰਫ ਸੌ ਫੁੱਟ ਦੀ ਦੂਰੀ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਬਾਣੀ ਉਚਾਰਨ ਕੀਤੀ। ਕਿਹੜੀ? ਓੰਕਾਰ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭੈ, ਓੰਕਾਰ ਵੇਦ ਨਿਰਭੈ। ਉੱਥੇ ਗੁਰਦੁਆਰਾ ਬਣਿਆ, ਗੁਰਦੁਆਰਾ ਓੰਕਾਰ, ਗੁਰਦੁਆਰਾ ਓੰਕਾਰ, ਮੰਦਰ ਓੰਕਾਰ, ਤੀਰਥ ਦਾ ਨਾਂ, ਸ਼ਹਿਰ ਦਾ ਨਾਂ ਓੰਕਾਰ, ਰੇਲਵੇ ਸਟੇਸ਼ਨ ਦਾ ਨਾਂ ਓੰਕਾਰ। ਬੱਸਾਂ ਜਾਂਦੀਆਂ ਨੇ ਉਜੈਨ ਤੋਂ, ਇੰਦੌਰ ਤੋਂ, ਜੈਪੁਰ ਤੱਕ ਤੋਂ, ਪਿੱਛੋਂ ਬੰਬੇ ਤੱਕ ਤੋਂ, ਬਸ ਲਿਖਿਆ ਹੁੰਦਾ ਹੈ ਓੰਕਾਰ ਜਾ ਰਹੀ। ਪੁਰਾਣੇ ਉਪਨਿਸ਼ਦਾਂ ਦੇ ਰਿਸ਼ੀਆਂ ਦੀ ਵੀ ਪਕੜ ਦੇ ਵਿੱਚ ਆਈ ਸੀ ਗੱਲ ਇਹ। ਆਦਿ ਧੁਨ ਹੈ ਕਿ ਓੰਕਾਰ, ਓੰਕਾਰ ਆਦ ਮੈਂ ਜਾਣਾ, ਲਿਖਿਆ ਰਮੇਟੇ ਤਾਏ ਨ ਮਾਨਾ। ਓੰਕਾਰ ਆਦ ਕਥਨੀ ਅਨਾਦ। ਫਿਰ ਓੰਕਾਰ ਦੀ ਲੰਬੀ ਚੌੜੀ ਵਿਆਖਿਆ ਕਰਦੇ ਨੇ ਓੰਕਾਰ ਦੀ ਬਾਣੀ ਚ ਗੁਰੂ ਨਾਨਕ। ਸਵਾਮੀ ਮਹਾਵੀਰ ਵੀ ਕਹਿੰਦੇ ਨੇ ਸੰਸਾਰ ਦੀ ਪਹਿਲੀ ਆਵਾਜ਼ ਹੈ ਓੰਕਾਰ, ਲੇਕਿਨ ਗੁਰੂ ਨਾਨਕ ਨੂੰ ਮਜਬੂਰਨ ਏਕਾ ਜੋੜਨਾ ਪਿਆ, ਕੁਝ ਹੋਰ ਹੋਰ ਸ਼ਬਦਾਂ ਦਾ ਜ਼ਿਕਰ ਕਰਨ ਲੱਗ ਪਏ ਸਨ ਦੁਨੀਆ ਦਾ। ਇਹ ਵੀ ਧੁਨੀ ਹੋ ਸਕਦੀ ਹੈ, ਇਹ ਵੀ ਧੁਨੀ ਹੋ ਸਕਦੀ ਹੈ, ਇਹ ਵੀ ਧੁਨੀ ਹੋ ਸਕਦੀ ਹੈ।
ਸਤਿਗੁਰੂ ਨੇ ਏਕਾ ਜੋੜ ਦਿੱਤਾ, ਨਹੀਂ, ਇੱਕ ਓੰਕਾਰ, ਇੱਕ ਇਹੀ ਧੁਨ ਹੈ, ਦੂਜੀ ਤੀਜੀ ਨਹੀਂ ਹੈ। ਔਰ ਇਹ ਧੁਨ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ। ਠਾਕੁਰ ਹਮਰਾ ਸਦ ਬੋਲੰਤਾ। ਦੋ ਮਿੰਟ ਆਪ ਦੇ ਲਵਾਂ। ਮਾਂ ਬਾਪ ਤੋਂ ਸਰੀਰ ਆਇਆ ਹੈ, ਤੋ ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ। ਸ਼ਬਦ ਤੋਂ ਸੰਸਾਰ ਆਇਆ, ਉਤਪਤ ਪਰਲੇ ਸ਼ਬਦੇ ਹੋਏ। ਪਰਮਾਤਮਾ ਤੋਂ ਸ਼ਬਦ ਹੋਇਆ ਕਿ ਓੰਕਾਰ। ਓੰਕਾਰ ਤੋਂ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ, ਉਸ ਕਵਾਓ ਤੋਂ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ। ਕਿਹੜੇ? ਸੂਰਜ, ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣ ਗਏ। ਉਹ ਧੁਨ ਓੰਕਾਰ, ਓੰਕਾਰ ਜੀਵਨ ਦਾ ਸਾਰਾ ਰਾਗ ਉੱਥੋਂ ਪੈਦਾ ਹੋਇਆ, ਇਸੇ ਧੁਨ ਤੋਂ। ਇਸ ਵਾਸਤੇ ਸ਼ਬਦ ਨੂੰ ਦੁਆਰ ਕਹਿੰਦੇ ਨੇ। ਦਰਵਾਜ਼ਾ ਕੀ ਹੁੰਦਾ ਹੈ? ਆਉਣ ਜਾਣ ਵਾਸਤੇ। ਇਹ ਦਰਵਾਜ਼ੇ ਦੇ ਰਾਹੀਂ ਤੁਸੀਂ ਅੰਦਰ ਆਏ ਹੋ, ਫਿਰ ਬਾਹਰ ਜਾਓਗੇ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦ ਦੇ ਰਾਹੀਂ ਸਾਰਾ ਇਹ ਆਕਾਰ ਆਇਆ ਹੈ, ਸ਼ਬਦ ਦੇ ਰਾਹੀਂ ਇਹ ਆਕਾਰ ਨਿਰੰਕਾਰ ਤੱਕ ਪਹੁੰਚੇਗਾ। ਦਰਵਾਜ਼ਾ ਇਹ ਹੀ ਹੈ। ਉਤਪਤ ਪਰਲੇ, ਜੇ ਉਤਪਤੀ ਸ਼ਬਦ ਤੋਂ ਹੋਈ ਹੈ ਤਾਂ ਪਰਲੇ ਵੀ ਸ਼ਬਦ ਤੋਂ, ਵਾਪਸੀ ਵੀ ਸ਼ਬਦ ਤੋਂ। ਮਾਂ ਬਾਪ ਤੋਂ ਇਹ ਸਰੀਰ ਆਇਆ ਹੈ ਤਾਂ ਮਾਂ ਬਾਪ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ। ਸ਼ਬਦ ਤੋਂ ਸੰਸਾਰ ਆਇਆ ਹੈ, ਸਮੁੱਚੇ ਸੰਸਾਰ ਦੇ ਵਿੱਚ ਸ਼ਬਦ ਮੌਜੂਦ ਹੈ। ਠਾਕੁਰ ਹਮਰਾ ਸਦ ਬੋਲੰਤਾ। ਇਹ ਨਾਦ ਅਨਾਹਦ ਨਾਦ ਹੈ। ਇੱਕ ਆਹਤ, ਆਹਤ ਕਹਿੰਦੇ ਨੇ ਚੋਟ ਨੂੰ, ਜੋ ਦੋ ਚੀਜ਼ਾਂ ਦੇ ਟਕਰਾਅ ਤੋਂ ਪੈਦਾ ਹੋਵੇ ਉਹ ਆਹਤ ਸ਼ਬਦ ਹੈ, ਉਹ ਅਨਾਹਦ ਦੀ ਧੁਨੀ ਹੈ, ਬ੍ਰਹਿਮੰਡ ਦੇ ਵਿੱਚ ਵਿਆਪਕ ਹੈ। ਉਹ ਧੁਨੀ ਰਾਗਮਈ ਹੈ, ਉਹ ਧੁਨੀ ਗੀਤਮਈ ਹੈ, ਉਹ ਧੁਨੀ ਸੰਗੀਤਮਈ ਹੈ। ਉਸ ਨੂੰ ਗੁਰੂ ਨਾਨਕ ਇਸ ਤਰ੍ਹਾਂ ਬਿਆਨ ਕਰਦੇ ਨੇ, ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਈਅਨ, ਕੇਤੇ ਗਾਵਣ ਹਾਰੇ। ਇਹ ਧੁਨ ਦੁਆਰ ਹੈ, ਦਰਵਾਜ਼ਾ ਹੈ। ਸੋ ਦਰ ਕੇਹਾ ਸੋ ਘਰ ਕੇਹਾ। ਦਰ ਆਵਾਜ਼ ਹੈ, ਘਰ ਪ੍ਰਕਾਸ਼ ਹੈ। ਦਰ ਸ਼ਬਦ ਹੈ, ਘਰ ਪ੍ਰਕਾਸ਼ ਹੈ। ਚਾਨਣ ਆਤਮਾ ਦੇ ਅਰਥ ਨੇ ਪ੍ਰਕਾਸ਼। ਬੜੇ ਧਿਆਨ ਨਾਲ ਸੁਣਨਾ। ਪ੍ਰਕਾਸ਼ ਦੇ ਰੂਪ ਦੇ ਵਿੱਚ ਜੋ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਉਹੀ ਦਰ ਹੈ। ਇਸ ਨੂੰ ਹੁਣ ਇਸ ਤਰ੍ਹਾਂ ਲੈਣਾ, ਜੋ ਸ਼ਬਦ ਦੇ ਰੂਪ ਦੇ ਵਿੱਚ ਦਰ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਘਰ ਹੈ।
ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ। ਨਾ ਸੰਸਾਰ ਨੂੰ ਗੁਰੂ ਦਾ ਪਤਾ, ਨਾ ਸੰਸਾਰ ਨੂੰ ਪ੍ਰਭੂ ਦਾ ਪਤਾ। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਪਾਰ ਬ੍ਰਹਮ ਤੇ ਗੁਰੂ ਦੇ ਵਿੱਚ ਭੇਦ ਨਹੀਂ ਹੈ। ਘਰ ਤੱਕ ਪਹੁੰਚਣਾ ਹੋਵੇ ਪਹਿਲੇ ਦਰ ਤੱਕ ਆਉਣਾ ਪਏਗਾ। ਪ੍ਰਕਾਸ਼ ਤੱਕ ਪਹੁੰਚਣਾ ਹੈ, ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਏਗਾ। ਸ਼ਬਦ ਤੇ ਦਰ ਹੈ। ਅਗਰ ਸ਼ਬਦ ਗੁਰੂ ਹੈ ਤਾਂ ਗੁਰੂ ਤੋਂ ਦਰ ਹੈ, ਗੁਰੂ ਦਵਾਰ, ਗੁਰੂ ਦਰਵਾਜ਼ਾ ਹੈ। ਇਹ ਭਾਰਤ ਤੋਂ ਬਾਹਰ ਅਸੀਂ ਗੁਰੂ ਘਰ ਕਹਿਣ ਲੱਗ ਪਏ ਹਾਂ, ਨਾ ਗੁਰਦੁਆਰਾ ਹੈ, ਗੁਰੂ ਦਰ ਹੈ, ਪ੍ਰਭੂ ਘਰ ਹੈ। ਇਹ ਸਿਰਫ ਤੁਹਾਡੇ ਕੈਨੇਡਾ, ਅਮਰੀਕਾ ਵਿੱਚ ਕਹਿਣ ਲੱਗ ਪਏ ਨੇ ਗੁਰੂ ਘਰ ਜਾ ਰਹੇ। ਇਸ ਤਰ੍ਹਾਂ ਦਾ ਸਿਲਸਿਲਾ ਭਾਰਤ ਦੇ ਵਿੱਚ ਨਹੀਂ ਹੈ। ਦੇਸ਼ ਦੀ ਵੰਡ ਤੋਂ ਪਹਿਲੇ ਨਹੀਂ ਸੀ। ਗੁਰਦੁਆਰੇ ਜਾ ਰਹੇ, ਦਰ ਤੇ ਜਾ ਰਹੇ। ਕਿਸ ਦੇ ਦਰ ਤੇ ਜਾ ਰਹੇ ਹੋ? ਪ੍ਰਮਾਤਮਾ ਦੇ ਦਰ ਤੇ ਜਾ ਰਹੇ ਹੋ। ਉਹਦਾ ਦਰ ਹੈ। ਦਰ ਘਰ, ਦਰ ਘਰ ਕੀ ਸੋਝੀ ਨਾ ਹੈ। ਮਹਾਰਾਜ ਕਹਿੰਦੇ ਨਾ ਮਨੁੱਖ ਨੂੰ ਦਰ ਦਾ ਪਤਾ, ਨਾ ਘਰ ਦਾ ਪਤਾ। ਤਾਂ ਹੀ ਤੇ ਸੋਦਰ ਦੀ ਇਤਨੀ ਲੰਬੀ ਚੌੜੀ ਵਿਆਖਿਆ ਕੀਤੀ ਹੈ। ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ-ਬਾਰ ਆਉਂਦਾ ਹੈ, ਜਪਜੀ ਸਾਹਿਬ ਦੇ ਚ ਹੈ, ਰਹਿਰਾਸ ਸਾਹਿਬ ਦੇ ਚ ਹੈ, ਫਿਰ ਆਸਾ ਰਾਗ ਦੇ ਚ ਹੈ। ਹੈਰਾਨਗੀ ਦੀ ਗੱਲ ਹੈ, ਇੱਕੋ ਸ਼ਬਦ ਨੂੰ ਬਾਰ-ਬਾਰ ਦਰਜ ਕਰਨਾ, ਕੋਈ ਥੋੜੇ ਜਿਹੀਆਂ ਲਗਾ ਮਾਤਰਾ ਦੇ ਭੇਦ ਨਾਲ। ਕਿਉਂ? ਮਨੁੱਖ ਨੂੰ ਦਰ ਦਾ ਪਤਾ ਨਹੀਂ ਹੈ, ਘਰ ਦਾ ਪਤਾ ਨਹੀਂ। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਘਰ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਦਰ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਦਰ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਘਰ ਹੈ। ਪ੍ਰਕਾਸ਼ ਦੇ ਰੂਪ ਦੇ ਵਿੱਚ ਜੋ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਘਰ ਜਾਣ ਤੋਂ ਪਹਿਲੇ ਦਰ ਤੇ ਪਹੁੰਚਣਾ ਪੈਂਦਾ ਹੈ। ਪ੍ਰਕਾਸ਼ਮਾਨ ਹੋਣ ਵਾਸਤੇ ਸੁਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਪਏਗਾ। ਸ਼ਬਦ ਨੇ ਅੰਦਰ ਦੇ ਸੁੱਤੇ ਹੋਏ ਮਨ ਨੂੰ ਜਗਾ ਕੇ ਪ੍ਰਕਾਸ਼ਮਈ ਬਣਾ ਦੇਣਾ ਹੈ, ਨਿਰਾਕਾਰ ਨਾਲ ਜੋੜ ਦੇਣਾ ਔਰ ਸਹਿਜੇ ਸਹਿਜੇ ਨਿਰਾਕਾਰ ਦਾ ਰੂਪ ਬਣਾ ਦੇਣਾ। ਵਾਹਿਗੁਰੂ ਵਾਹਿਗੁਰੂ ਦਾ ਜਪ ਕੋਈ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਇਸ ਚੱਕਰ 'ਚ ਨਾ ਪੈਣਾ, ਨਾ ਕੋਈ ਪ੍ਰਮਾਤਮਾ ਨੂੰ ਸੁਣਨ ਦਾ ਇਸ ਦਾ ਸ਼ੌਕ ਹੈ। ਇਹ ਵੀ ਮੈਂ ਅਰਜ਼ ਕਰਦਾ। ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਮਨ ਨੂੰ ਜਗਾਉਣ ਵਾਸਤੇ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਜਾਗੇ ਹੋਏ ਨੂੰ ਪ੍ਰਕਾਸ਼ ਦਾ ਪਤਾ ਚੱਲੇਗਾ, ਸੁੱਤੇ ਹੋਏ ਲਈ ਤੇ ਪ੍ਰਕਾਸ਼ ਅੰਧੇਰਾ ਹੈ, ਕੁਝ ਵੀ ਨਹੀਂ। ਮਨੁੱਖ ਦੀ ਚੇਤਨਾ ਸੁੱਤੀ ਪਈ ਹੈ ਤੇ ਸੁੱਤੇ ਹੋਏ ਨੂੰ ਤੇ ਆਵਾਜ਼ ਨਾਲ ਜਗਾਉਣਾ ਪੈਂਦਾ ਨਾ, ਅੰਦਰ ਦੀ ਚੇਤਨਾ ਨੂੰ ਵੀ ਆਵਾਜ਼ ਨਾਲ ਜਗਾਉਣਾ ਹੈ।
ਕਿਹੜੀ ਆਵਾਜ਼ ਨਾਲ ਜਗਾਣਾ ਹੈ, ਕਿਹੜੀ ਧੁਨ ਨਾਲ ਜਗਾਣਾ ਹੈ, ਕਿਹੜੇ ਸ਼ਬਦ ਨਾਲ ਜਗਾਣਾ ਹੈ? ਜੋ ਪ੍ਰਮਾਤਮਾ ਤੋਂ ਆਇਆ ਹੈ, ਜੋ ਸ਼ਬਦ ਪਰਮਾਤਮਾ ਨਾਲ ਜੁੜਿਆ, ਜਿਹੜਾ ਦਰਵਾਜ਼ਾ ਪਰਮਾਤਮਾ ਦੇ ਘਰ ਨਾਲ ਜੁੜਿਆ ਹੋਇਆ ਹੈ, ਉਹੀ ਦਰ ਪਹੁੰਚਾਏਗਾ ਘਰ ਤੱਕ। ਤੂੰ ਕਿਹੜੇ ਬੋਲ ਪਰਮਾਤਮਾ ਨਾਲ ਜੁੜੇ ਨੇ, ਕਿਹੜਾ ਦਰਵਾਜ਼ਾ ਪਰਮਾਤਮਾ ਨਾਲ ਜੁੜਿਆ ਹੈ? ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ ਸਾਡਾ ਮਨ ਚੁੱਪ ਕਰ ਗਿਆ, ਹੁਣ ਪਰਮਾਤਮਾ ਬੋਲਦਾ। ਉਹ ਆਪੋਂ ਬੋਲ ਨਾ ਜਾਣਦਾ, ਕਿਹਾ ਸਭ ਹੁਕਮ ਆਓ ਜੀਓ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਬੋਲਣਾ ਮੈਂ ਨਹੀਂ ਜਾਣਦਾ, ਮੇਰਾ ਮਨ ਚੁੱਪ ਕਰ ਗਿਆ। ਹੁਣ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਰਾਰੋ। ਹੁਣ ਜੋ ਖਸਮ ਦੇ ਬੋਲ ਆ ਰਹੇ ਨੇ, ਇਹ ਦਰ ਹੈ, ਇਹਦੇ ਨਾਲ ਸੁਰਤ ਜੁੜ ਗਈ, ਦਰਵਾਜ਼ੇ ਤੇ ਪਹੁੰਚ ਗਏ, ਦਰ ਤੱਕ ਪਹੁੰਚ ਗਏ। ਦਰ ਤੱਕ ਪਹੁੰਚਣਾ ਸਾਡੀ ਮਿਹਨਤ ਹੈ, ਘਰ ਦੇ ਵਿੱਚ ਪ੍ਰਵੇਸ਼ ਦਾ ਮਿਲ ਜਾਣਾ ਉਹਦੀ ਰਹਿਮਤ ਹੈ, ਉਹਦੀ ਬਖਸ਼ਿਸ਼ ਹੈ, ਪ੍ਰਸਾਦ ਹੈ, ਰਹਿਮਤ ਹੈ। ਮਿਹਨਤ ਕਰਕੇ ਸ਼ਬਦ ਨਾਲ ਜੁੜਨਾ ਹੈ, ਰਹਿਮਤ ਕਰਕੇ ਪ੍ਰਕਾਸ਼ ਹੋ ਜਾਏਗਾ, ਨਿਰਾਕਾਰ ਹੋ ਜਾਵਾਂਗੇ, ਨਿਰਾਕਾਰ ਦੇ ਲੀਨ ਹੋ ਜਾਵਾਂਗੇ, ਆਵਣੇ ਜਾਵਣੇ ਮਿਟ ਜਾਣਗੇ। ਤੋ ਧੁਨ ਹੋਈ ਓੰਕਾਰ ਦੀ, ਅਰਬਾਂ ਖਰਬਾਂ ਸੂਰਜ ਬਣੇ ਔਰ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ, ਜੈਸੇ ਜ਼ਮੀਨ ਸੂਰਜ ਦਾ ਟੁਕੜਾ, ਇਹਨੂੰ ਗ੍ਰਹਿ ਕਹਿੰਦੇ ਨੇ, ਸੂਰਜ ਦਾ ਹੀ ਘਰ ਹੈ। ਅੱਗ ਦਾ ਗੋਲਾ ਸੀ, ਅਰਬਾਂ ਖਰਬਾਂ ਸਾਲ ਤੱਕ ਅੱਗ ਹੀ ਰਹੀ, ਸਹਿਜੇ ਸਹਿਜੇ ਠੰਡੀ ਹੋਈ, ਆਕਾਰ ਬਣਿਆ ਪੱਥਰ ਦਾ ਔਰ ਧੁੰਦ ਬਣੀ ਪਾਣੀ। ਜੋ ਧੁੰਦ ਸੀ ਉਹ ਬਣ ਗਈ ਪਾਣੀ, ਔਰ ਜੋ ਟੁਕੜਾ ਸੂਰਜ ਤੋਂ ਟੁੱਟ ਕੇ ਅੱਗ ਦਾ ਗੋਲਾ, ਇਹਦਾ ਉੱਪਰ ਦਾ ਰੂਪ ਪ੍ਰਗਟ ਹੋਇਆ ਪੱਥਰ। ਤੋ ਪੱਥਰ ਦੀ ਯਾਤਰਾ ਪਰਮਾਤਮਾ ਤੱਕ ਹੈ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਪਰਮਾਤਮਾ ਪੂਰਾ ਜਾਗਿਆ ਹੋਇਆ ਹੈ। ਵਿਆਪਕ ਪੱਧਰ ਤੇ ਮਨੁੱਖ ਦੀ ਦੁਨੀਆ ਸ਼ੁਰੂਆਤ ਵਿੱਚ ਪੱਥਰ ਦੀ ਪੂਜਾ ਕਿਉਂ ਹੋਈ ਔਰ ਅਜੇ ਤੱਕ ਹੈ? ਇੰਜ ਕਹਿ ਲਓ ਸਾਰੇ ਦਾ ਸਾਰਾ ਧਾਰਮਿਕ ਜਗਤ ਨੱਬੇ ਫੀਸਦੀ ਅੱਜ ਵੀ ਪੱਥਰ ਦਾ ਪੁਜਾਰੀ ਹੈ। ਤੋ ਮੈਂ ਦੁਹਰਾ ਦਿਆਂ, ਬਾਕੀ ਖੁਲਾਸਾ ਕੱਲ੍ਹ। ਪਰਮਾਤਮਾ ਦੁੱਖ ਸੁੱਖ ਤੋਂ ਨਿਆਰਾ ਹੈ, ਪੱਥਰ ਵੀ ਦੁੱਖ ਸੁੱਖ ਤੋਂ ਨਿਆਰਾ ਹੈ। ਪਰਮਾਤਮਾ ਨੂੰ ਭੁੱਖ ਪਿਆਸ ਨਹੀਂ ਲੱਗਦੀ, ਪੱਥਰ ਨੂੰ ਵੀ ਨਹੀਂ ਲੱਗਦੀ। ਪਰਮਾਤਮਾ ਦੀ ਸਾਰੇ ਉਪਮਾ ਕਰਨ ਤੇ ਕੋਈ ਗੁਬਾਰੇ ਦੀ ਤਰ੍ਹਾਂ ਫੁੱਲ ਨਹੀਂ ਜਾਂਦਾ, ਨਾ ਕਰਨ ਤਾਂ ਕੋਈ ਮਾਯੂਸ ਨਹੀਂ ਹੋ ਜਾਂਦਾ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਸਾਰੇ ਉਹਦੇ ਮਿਲ ਕੇ ਉਪਮਾ ਕਰਨ ਲੱਗ ਪੈਣ ਤੇ ਕੋਈ ਵੱਡਾ ਨਹੀਂ ਹੋ ਜਾਣਾ, ਨਾ ਕਰਨ ਤੇ ਕੋਈ ਛੋਟਾ ਨਹੀਂ ਹੋ ਜਾਣਾ।
ਸਾਡੀ ਵਡਿਆਈ ਦੇ ਉੱਤੇ ਉਸ ਦੀ ਵਡਿਆਈ ਨਹੀਂ ਖੜੀ। ਉਸ ਨੂੰ ਵੱਡਾ ਵੱਡਾ ਕਿਉਂ ਆਖੀਏ? ਜਿਹੜੇ ਉਸ ਨੂੰ ਵੱਡਾ ਵੱਡਾ ਆਖਦੇ ਨੇ, ਆਪ ਵੱਡੇ ਹੋ ਜਾਂਦੇ। ਜਿਹੜੇ ਉਸ ਨੂੰ ਦਿਆਲੂ ਆਖਦੇ ਨੇ, ਆਪ ਦਿਆਲੂ ਹੋ ਜਾਂਦੇ। ਜਿਹੜੇ ਉਸ ਨੂੰ ਨਿਰਵੈਰ ਆਖਦੇ ਨੇ, ਆਪ ਨਿਰਵੈਰ ਹੋ ਜਾਂਦੇ ਨੇ। ਜਿਹੜੇ ਉਸ ਨੂੰ ਸਮਦ੍ਰਿਸ਼ਟ ਆਖਦੇ ਨੇ, ਆਪ ਸਮਦ੍ਰਿਸ਼ਟ ਹੋ ਜਾਂਦੇ ਨੇ। ਜਿਹੜੇ ਉਸ ਨੂੰ ਮਹਾਨ ਆਖਦੇ ਨੇ, ਉਹ ਆਪ ਮਹਾਨ ਹੋ ਜਾਂਦੇ ਨੇ। ਪਰਮਾਤਮਾ ਦੇ ਗੁਣਾਂ ਦਾ ਉਚਾਰਨ ਕਰਨਾ ਆਪਣੇ ਆਪ ਨੂੰ ਗੁਣਵਾਨ ਬਣਾਉਣਾ ਹੈ, ਉਹਨੂੰ ਲੋੜ ਨਹੀਂ ਹੈ। ਉਹਦੀ ਉਪਮਾ ਕਰੀਏ, ਉਹਦੀ ਮਹਿਮਾ ਗਾਇਨ ਕਰੀਏ। ਉਸ ਤੋਂ ਆਵਾਜ਼ ਹੋਈ, ਆਵਾਜ਼ ਤੋਂ ਅਰਬਾਂ ਖਰਬਾਂ ਸੂਰਜ, ਸੂਰਜ ਦੇ ਕਈ ਕਈ ਟੁਕੜੇ। ਪਰ ਜਿਸ ਧਰਤੀ ਤੇ ਅਸੀਂ ਜੀ ਰਹੇ ਹਾਂ, ਸੂਰਜ ਦਾ ਹੀ ਟੁਕੜਾ ਠੰਡੀ ਹੋ ਕੇ ਪੱਥਰ ਦੇ ਰੂਪ ਵਿੱਚ ਪ੍ਰਗਟ ਹੋਈ, ਤਾਂ ਪੱਥਰ ਯਾਤਰਾ ਤੇ ਚੱਲ ਪਏ। ਪੱਥਰ ਕੋਲ ਗੁਣ ਖੂਬੀਆਂ ਪਰਮਾਤਮਾ ਵਰਗੀਆਂ ਨੇ, ਨਿਰਲੇਪ ਹੈ। ਸਾਰੇ ਮਿਲ ਕੇ ਉਸ ਦੀ ਉਪਮਾ ਕਰਨ, ਉਹ ਕੋਈ ਫੁੱਲ ਨਹੀਂ ਜਾਂਦਾ, ਤੇ ਸਾਰੇ ਮਿਲ ਕੇ ਗਾਲਾਂ ਕੱਢਣ, ਕੋਈ ਰੋਣ ਨਹੀਂ ਲੱਗ ਪੈਂਦਾ। ਨਫਾ ਨੁਕਸਾਨ, ਦੁੱਖ ਸੁੱਖ, ਮਾਣ ਅਪਮਾਨ, ਇੱਜ਼ਤ ਬੇਇੱਜ਼ਤੀ, ਇਹ ਸਭ ਕੁਝ ਤੋਂ ਪੱਥਰ ਨਿਆਰਾ ਹੈ, ਪਰਮਾਤਮਾ ਵੀ ਨਿਆਰਾ ਹੈ। ਸੁਭਾਅ ਪੱਥਰ ਕੋਲ ਪਰਮਾਤਮਾ ਦਾ ਹੈ, ਚੇਤਨਾ ਪ੍ਰਕਾਸ਼ ਪੱਥਰ ਕੋਲ ਪਰਮਾਤਮਾ ਦਾ ਨਹੀਂ ਹੈ। ਫਰਿਆਦ ਪੱਥਰ ਨੇ ਕਰਨੀ ਹੈ, ਹੇ ਪ੍ਰਭੂ, ਜੇ ਸੁਭਾਅ ਤੇਰਾ ਮੇਰੇ ਕੋਲ ਹੈ ਤਾਂ ਪ੍ਰਕਾਸ਼ ਵੀ ਦੇ, ਚਾਨਣਾ ਵੀ ਦੇ, ਰਹਿਮਤ ਕਰ। ਪੱਥਰ ਨੂੰ ਪ੍ਰਕਿਰਤੀ ਮਾਨਵ ਤੱਕ ਲੈ ਜਾਂਦੀ ਹੈ, ਮਨੁੱਖਾ ਤਨ ਤੱਕ ਲੈ ਜਾਂਦੀ ਹੈ। ਇਹ ਪਰਮਾਤਮਾ ਦੀ ਸ਼ਕਤੀ ਕੰਮ ਕਰਦੀ ਹੈ, ਉਹਦੀ ਪ੍ਰੇਰਨਾ ਨਾਲ ਐਸਾ ਹੁੰਦਾ ਹੈ। ਮੁਖਤਸਰ ਬਹਿਸ ਕਰਾਂ। ਇਸ ਵਾਸਤੇ ਪੱਥਰ ਤੇ ਬਨਸਪਤੀ ਤੇ ਪਸ਼ੂ ਪੰਛੀਆਂ ਤੇ ਕਰਮ ਸਿਧਾਂਤ ਲਾਗੂ ਨਹੀਂ ਹੁੰਦਾ। ਉਹ ਕਰਮ ਯੋਨੀ ਨਹੀਂ ਹੈ ਤੇ ਬਹੁ ਯੋਨੀ ਹੈ। ਉਹ ਤੇ ਸਿਰਫ ਜੀਵਨ ਬਤੀਤ ਕਰਨ ਵਾਸਤੇ ਆਏ ਨੇ, ਕੁਝ ਕਰਨ ਵਾਸਤੇ ਨਹੀਂ। ਇਸ ਵਾਸਤੇ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ, ਅੱਜ ਵੀ ਉੱਥੇ ਹੀ ਨੇ। ਹਜ਼ਾਰਾਂ ਸਾਲ ਪਹਿਲੇ ਜਿੱਥੇ ਪੰਛੀ ਸਨ, ਅੱਜ ਵੀ ਉੱਥੇ ਹੀ ਨੇ। ਪਰ ਹਜ਼ਾਰਾਂ ਸਾਲ ਪਹਿਲੇ ਜਿੱਥੇ ਮਨੁੱਖ ਸੀ, ਅੱਜ ਉੱਥੇ ਨਹੀਂ ਹੈ। ਕਰਮ ਕਰਨ ਦੀ ਖੁੱਲ੍ਹ ਮਨੁੱਖ ਨੂੰ ਹੈ ਕਿ ਬਾਹਰੋਂ ਵੀ ਵਿਕਾਸ ਕਰ ਸਕਦਾ ਹੈ, ਅੰਦਰੋਂ ਵੀ ਵਿਕਾਸ ਕਰ ਸਕਦਾ ਹੈ। ਇਹ ਬਾਹਰੋਂ ਫੈਲ ਕੇ ਬਹੁਤ ਕੁਝ ਕਰ ਸਕਦਾ ਹੈ, ਇਹ ਅੰਦਰ ਜੁੜ ਕੇ ਬਹੁਤ ਕੁਝ ਹੋ ਸਕਦਾ ਹੈ, ਨਿਰਾਕਾਰ ਹੋ ਸਕਦਾ ਹੈ, ਪਰਮਾਤਮਾ ਹੋ ਸਕਦਾ ਹੈ। ਕਰਮ ਦੀ ਖੁੱਲ੍ਹ ਮਨੁੱਖ ਨੂੰ ਹੈ, ਕਰਮ ਸਿਧਾਂਤ ਮਨੁੱਖ ਨਾਲ ਜੁੜਦਾ ਹੈ। ਕਰਮ ਇੱਕ ਐਸਾ ਬੀਜ ਹੈ ਜੋ ਦੁੱਖ ਨੂੰ ਜਨਮ ਦਿੰਦਾ ਹੈ, ਸੁੱਖ ਨੂੰ ਜਨਮ ਦਿੰਦਾ ਹੈ, ਸ਼ੈਤਾਨ ਨੂੰ ਜਨਮ ਦਿੰਦਾ ਹੈ, ਭਗਵਾਨ ਨੂੰ ਜਨਮ ਦਿੰਦਾ ਹੈ। ਗੁਸਤਾਖੀ ਕਲੇਸ਼ ਨੂੰ ਜਨਮ ਦਿੰਦਾ ਹੈ, ਆਨੰਦ ਨੂੰ ਜਨਮ ਦਿੰਦਾ, ਅੰਧਕਾਰ ਨੂੰ ਜਨਮ ਦਿੰਦਾ ਹੈ, ਪ੍ਰਕਾਸ਼ ਨੂੰ ਜਨਮ ਦਿੰਦਾ ਹੈ। ਇਸ ਵਾਸਤੇ ਮਨੁੱਖ ਨੂੰ ਭੋਗ ਭੂਮੀ ਨਹੀਂ ਕਹਿੰਦੇ, ਕਰਮ ਭੂਮੀ ਕਹਿੰਦੇ ਨੇ। ਖੁੱਲ੍ਹ ਦੇ ਦਿੱਤੀ ਪਰਮਾਤਮਾ ਨੇ, ਚੂੰਕਿ ਖੁੱਲ੍ਹ ਪਰਮਾਤਮਾ ਦੀ ਦਿੱਤੀ ਹੋਈ ਹੈ, ਇਸ ਵਾਸਤੇ ਭਗਤ ਕਹਿੰਦੇ ਨੇ ਸਾਡੇ ਕੋਲ ਕੁਛ ਵੀ ਨਹੀਂ, ਸਭ ਕੁਝ ਤੇਰੇ ਹੱਥਾਂ 'ਚ। ਠੀਕ ਕਹਿੰਦੇ, ਜੇ ਖੁੱਲ੍ਹ ਵੀ ਸਾਡੇ ਕੋਲ ਹੈ, ਤੇਰੀ ਦਿੱਤੀ ਹੋਈ ਹੈ, ਤੂੰ ਜੋ ਨਾ ਦੇਂਦਾ ਫਿਰ ਫਿਰ ਤੇ ਅਸੀਂ ਪਸ਼ੂਆਂ ਦੀ ਤਰ੍ਹਾਂ ਹੋਣਾ ਸੀ। ਫਿਰ ਜਾਂ ਤੇ ਅਸੀਂ ਚੰਗਾ ਕਰ ਸਕਦੇ ਸੀ ਜਾਂ ਅਸੀਂ ਮਾੜਾ ਕਰ ਸਕਦੇ ਸੀ। ਜਿਵੇਂ ਪਸ਼ੂ ਕੁਝ ਆਪਣਾ ਚੁਣਾਵ ਨਹੀਂ ਕਰ ਸਕਦੇ, ਅਸੀਂ ਵੀ ਨਹੀਂ ਕਰ ਸਕਦੇ ਸੀ। ਪਰ ਨਹੀਂ, ਚੁਣਨ ਦੀ ਖੁੱਲ੍ਹ ਦੇ ਦਿੱਤੀ। ਚੂੰਕਿ ਖੁੱਲ੍ਹ ਪਰਮਾਤਮਾ ਨੇ ਦਿੱਤੀ, ਇਸ ਵਾਸਤੇ ਹਰ ਅਵਤਾਰੀ ਪੁਰਸ਼ ਨੇ ਕਹਿ ਦਿੱਤਾ ਸਭ ਕੁਝ ਤੇਰੇ ਹੱਥਾਂ 'ਚ, ਖੁੱਲ੍ਹ ਵੀ ਤੇਰੇ ਹੱਥਾਂ 'ਚ, ਤੂੰ ਦਿੱਤੀ। ਮਹਾਂਪੁਰਸ਼ਾਂ ਦੇ ਅਵਤਾਰਾਂ ਦੇ ਇਹਨਾਂ ਬੋਲਾਂ ਨੂੰ ਜਦ ਆਮ ਸੰਸਾਰੀਆਂ ਨੇ ਪਕੜਿਆ ਤੇ ਅਰਥ ਆਪਣੇ ਕੀਤੇ ਨੇ। ਕਹਿੰਦੇ ਜਦੋਂ ਗੁਰੂ ਜਪਾਏਗਾ ਉਦੋਂ ਜਪ ਲਵਾਂਗੇ। ਇਹਦਾ ਮਤਲਬ ਹੈ ਜੇ ਗੁਰੂ ਚਾਹੁੰਦਾ ਤੂੰ ਬੋਤਲ ਹੀ ਪੀਤਾ ਕਰ ਸ਼ਾਮ ਨੂੰ, ਰਹਿਰਾਸ ਸਾਹਿਬ ਨਾ ਪੜ੍ਹਿਆ ਕਰ। ਜਦੋਂ ਬੁਲਾਏਗਾ ਜਪਾਏਗਾ ਉਦੋਂ ਨਾਮ ਜਪ ਲਵਾਂਗੇ। ਇਹਦਾ ਮਤਲਬ ਹੈ ਜੇ ਨਹੀਂ ਚਾਹੁੰਦਾ, ਅਜੇ ਗੁਰੂ ਨਹੀਂ ਚਾਹੁੰਦਾ। ਇਹ ਸਭ ਬਹਾਨੇ ਬਾਜ਼ੀਆਂ, ਸਭ ਬਹਾਨੇ ਬਾਜ਼ੀਆਂ। ਗੁਰੂ ਤੇ ਆਵਾਜ਼ ਪਿਆ ਮਾਰਦਾ ਹੈ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਆ। ਉਹ ਤੇ ਆਵਾਜ਼ਾਂ ਮਾਰਦਾ ਹੈ, ਤੂੰ ਆ, ਤੂੰ ਜਪ ਕਰ, ਤੂੰ ਪ੍ਰਭੂ ਨਾਲ ਜੁੜ। ਇਹਦਾ ਮਤਲਬ ਇਹ ਮਨੁੱਖ ਕਰ ਸਕਦਾ ਹੈ। ਕਰਮ ਸਿਧਾਂਤ ਮਨੁੱਖ ਨਾਲ ਜੁੜਿਆ, ਇਸ ਵਾਸਤੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਸਿਰਫ ਪਰਮਾਤਮਾ ਮਨੁੱਖਾਂ ਦੇ ਕਰਮਾਂ ਦੀ ਵਿਚਾਰ ਆਉਂਦੀ ਹੈ, ਕੋਈ ਪਸ਼ੂ ਪੰਛੀਆਂ ਦੀ ਨਹੀਂ ਆਉਂਦੀ, ਸਿਰਫ ਮਨੁੱਖਾਂ ਦੀ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਹ ਮਨੁੱਖ ਨਿਰਾਕਾਰ ਵਿੱਚ ਕਿਵੇਂ ਲੀਨ ਹੋਵੇ? ਕਿਉਂਕਿ ਮਨ ਵੀ ਠੋਸ ਹੋ ਗਿਆ, ਆਕਾਰ ਦਾ ਚਿੰਤਨ, ਰੰਗ ਦਾ ਚਿੰਤਨ, ਰੂਪ ਦਾ ਚਿੰਤਨ। ਵਿਗਿਆਨ ਦੀ ਪਕੜ ਵਿੱਚ ਆਇਆ। ਸਮਾਪਤੀ ਮੈਂ ਕਰਾਂ ਕਿ ਜ਼ਮੀਨ ਹਰ ਚੀਜ਼ ਨੂੰ ਖਿੱਚਦੀ ਹੈ ਆਪਣੀ ਤਰਫ। ਚਾਰ ਸੌ ਮੀਲ ਤੱਕ ਉੱਪਰ ਜ਼ਮੀਨ ਦੀ ਕਸ਼ਿਸ਼ ਮੌਜੂਦ ਹੈ ਕਿ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ। ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ ਹੈ, ਧਰਤੀ ਦੀ ਕਸ਼ਿਸ਼ ਦਾ ਮਾਰਿਆ ਹੋਇਆ ਫਿਰ ਥੱਲੇ, ਫਿਰ ਥੱਲੇ।